ਅੱਜ ਆਪਾਂ ਫੇਰ ਆਏ ਆ ਕੁਆਲਿਟੀ ਫੂਡ ਕੋਲੇ ਹੀ।
ਆਹ ਸੰਤ ਬਾਬਾ ਪੂਰਨ ਸਿੰਘ, ਇਹਨਾਂ ਨੇ ਸ਼ੁਰੂ ਕੀਤੀ ਦਸ ਨੰਬਰ।
ਸ਼ੁਰੂ ਕੀਤੀ ਸੀ ਨਿਸ਼ਕਾਮ।
ਹਾਂਜੀ, ਉਹ ਮਿਲ ਕੇ ਸਾਨੂੰ ਜੱਫੀ ਪਾ ਕੇ ਕਹਿੰਦੇ, ਤੁਸੀਂ ਸਾਡੀ ਲਾਈਫ ਬਚਾਤੀ।
ਹੂੰ।
ਉਹ ਰਾਣੀ ਮਿਲੀ ਸੀਗੀ।
ਇਹ ਰਾਣੀ ਤੇ ਰਾਣੀ ਨੇ ਦਿੱਤੇ ਸਾਰੇ ਅਵਾਰਡ ਇਹ ਜੀ?
ਆਹ ਰਾਣੀ ਨੇ ਦਿੱਤਾ।
ਤੇ ਜਿਹੜੇ ਆਪਣੇ ਗੁਰਦਾਰੇ ਬਣੇ ਹੋਏ ਆ, ਉਹ ਨਹੀਂ ਇਹਨਾਂ ਦੀ ਹੈਲਪ ਹੁਲਪ ਕਰਦੇ ਸੀ?
ਗੁ- ਗੁਰਦੁਆਰੇ ਦੀ ਵਿਜ਼ਨ ਹੈ ਨਾ ਜਿਹੜੀ, ਉਹ ਉੱਥੇ ਤੱਕ ਜਾਂਦੀ ਆ ਜਿੱਥੇ ਤੱਕ ਉਹਨਾਂ ਦੀ ਕੁਰਸੀ ਆ।
ਹਾਂਜੀ। ਮੈਂ ਨਾ ਪਰਸੋਂ ਅਸੀਂ ਗਏ ਤੇ ਉੱਥੇ ਸੀਗੇ ਬੰਦੇ, ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਆਪਣੇ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਬਣੇ ਆ, ਉਹਨਾਂ 'ਚ ਜਾ ਕੇ ਸੇਵਾ ਕਰ ਲਓ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਅਸੀਂ ਜਦੋਂ ਸੇਵਾ ਕਰਨ ਲੱਗਦੇ ਸਾਨੂੰ ਕਹਿੰਦੇ ਵੀ ਤੁਹਾਡੇ 'ਚੋਂ ਸਮੈਲ ਆਉਂਦੀ ਆ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਆਪਾਂ ਪਰਸੋਂ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹੜੇ ਹੋਮਲੈਸ ਪੀਪਲ ਸੀਗੇ, ਤੁਹਾਨੂੰ ਦਿਖਾਏ ਸੀਗੇ। ਤੇ ਅੱਜ ਉਹ ਆਪਣੀ ਵੀਡੀਓ ਨੂੰ ਦੇਖ ਕੇ ਆਪਣੇ ਨਿਸ਼ਕਾਮ ਸੇਵਾ ਸੁਸਾਇਟੀ ਵਾਲੇ ਇੱਥੇ ਯੂਕੇ ਦੇ ਵਿੱਚ, ਤੇ ਅੱਜ ਉਹਨਾਂ ਦੇ ਕੋਲੇ ਆਏ ਆ ਬਾਈ ਰਣਦੀਪ ਉਹਨਾਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਠੀਕ ਠਾਕ ਹੋ ਬਾਈ ਜੀ?
ਵਧੀਆ, ਮਹਾਰਾਜ ਦੀ ਕਿਰਪਾ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਜੀ ਫਿਰ ਆਪਾਂ ਨੂੰ ਇਹ ਨਿਸ਼ਕਾਮ ਜਿਹੜੀ ਸੇਵਾ ਸੁਸਾਇਟੀ?
ਨਿਸ਼ਕਾਮ Spot Sikh Welfare and Awareness Team ਸਾਨੂੰ ਹੋ ਗਿਆ since two thousand eight, so ਤੁਸੀਂ ਹਿਸਾਬ ਲਾ ਲਓ eighteen four six sixteen years।
ਦੋ ਹਜ਼ਾਰ ਅੱਠ ਦੇ ਵਿੱਚ ਸ਼ੁਰੂ ਕੀਤੀ ਸੀ ਤੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ।
ਹਾਂਜੀ ਹਾਂਜੀ ਦੇਖ ਲਓ, ਸੋ ਸੋਲਾਂ ਸਾਲ ਹੋ ਗਏ।
ਹਮ ਸੋਲਾਂ ਸਾਲ ਹੋ ਗਏ।
ਅਸੀਂ ਜਦੋਂ ਸ਼ੁਰੂ ਕੀਤਾ ਸੀਗਾ, ਸਾਡਾ ਜਿਹੜੀ ਜਿਹੜੀ ਸੇਵਾ ਸੇਵਾ ਲੱਗੀ ਸੀਗੀ, ਉਹ ਸਾਊਥ ਹਾਲ ਸੀਗੀ।
ਹਾਂਜੀ। ਹਾਂਜੀ। ਅੱਛਾ ਜੀ।
ਐਂਡ ਉਹ ਜਿਹੜੇ ਨੌਜਵਾਨ ਸੀਗੇ, ਡਰੱਗਸ, ਸ਼ਰਾਬ, ਨਸ਼ੇ ਪੱਤੀ ਦੇ ਲੱਗੇ ਸੀਗੇ, ਉਹਨਾਂ ਦੀ ਥੋੜੀ ਦੇਖਭਾਲ ਸੀਗੀ।
ਠੀਕ ਹੈ ਜੀ।
ਉਹ ਹਾਂਜੀ।
ਅੱਛਾ, ਦੋ ਹਜ਼ਾਰ ਜਦੋਂ ਅੱਠ 'ਚ ਤੁਸੀਂ ਸ਼ੁਰੂ ਕੀਤਾ ਕੰਮ, ਤੇ ਡਰੱਗੀ ਤੇ ਆਪਣੇ ਬੰਦੇ ਸੀ ਉਹ ਜਾਣੀ ਕਿ ਹੈਂ?
ਹਾਂਜੀ। ਆਪਣੇ ਆਪਣੇ ਬੱਚੇ।
ਓਕੇ, ਜਿਹੜੇ ਪੰਜਾਬ ਤੋਂ ਆਏ ਸੀ ਇੱਧਰ।
ਨਹੀਂ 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 ਇੱਥੇ ਦੇ ਇੱਥੇ ਦੇ ਸੀਗੇ, ਇੱਥੇ ਦੇ ਸੀਗੇ।
ਹਾਂਜੀ। ਜਾਂ ਜਿਹੜੇ ਇੱਥੇ ਦੇ? ਅੱਛਾ ਜੀ। ਹੂੰ
ਐਂਡ ਸੋ ਸਾਨੂੰ ਦੁੱਖ ਲੱਗਦਾ because ਇਹਨਾਂ ਨੂੰ ਪਤਾ ਨਹੀਂਗਾ ਕਿੰਨੀ ਖਤਰਨਾਕ ਚੀਜ਼ ਸ਼ਰਾਬ ਆ, ਅਮ, ਨਾਲ ਡਰੱਗ ਵੀ ਜਿਹੜੇ ਪੀਂਦੇ ਸੀਗੇ।
ਹੂੰ ਹੂੰ ਸ਼ਰਾਬ, ਡਰੱਗ। ਹੂੰ
ਸੋ ਅਸੀਂ ਯੂਥ ਕਲੱਬ ਸੈੱਟ ਕੀਤਾ ਐਂਡ ਅਸੀਂ ਫਿਰ ਟਰਾਈ ਕੀਤਾ ਉਹਨਾਂ ਨੂੰ ਥੋੜ੍ਹਾ ਸਮਝਾਉਣ ਨੂੰ।
ਓਕੇ। ਹੂੰ ਜਾਣੀ ਟੀਮਾਂ ਬਣਾਈਆਂ ਤੁਸੀਂ?
ਐਂਡ ਅਸੀਂ ਗੇਮ ਟੀਮਾਂ, ਗੇਮਾਂ ਖੇਲੀਆਂ ਉਹਦੇ ਨਾਲ, ਉਹਨਾਂ ਨਾਲ ਬਾਹਰ ਲੈ ਕੇ ਗਏ, ਟ੍ਰਿਪਸ ਕੀਤੇ।
ਹੂੰ
ਫਿਰ ਡਰੱਗ ਵਰਕਰ ਆਏ, ਫਿਰ ਉਹ ਕਹਿੰਦੇ ਤੁਸੀਂ ਜੇ ਤੁਸੀਂ ਸ਼ਰਾਬ ਇੱਦਾਂ ਪੀਓਗੇ ਫਿਰ ਇੱਦਾਂ ਹੋਊਗਾ, ਜੇ ਤੁਸੀਂ ਆਹ ਡਰੱਗ ਖਾਓਗੇ ਆਹ ਹੋਊਗਾ, ਜੇ ਤੁਸੀਂ ਇੱਦਾਂ ਕਰੋਗੇ ਆਹ ਹੋਊਗਾ।
ਓਕੇ। ਹੂੰ ਜਾਣੀ ਉਹਨਾਂ ਨੂੰ ਗਾਈਡ ਕੀਤਾ ਵਧੀਆ ਤਰੀਕੇ ਨਾਲ।
ਚੰਗੀ ਤਰ੍ਹਾਂ ਗਾਈਡ ਕੀਤਾ।
ਹੂੰ
ਇੱਥੇ ਤੱਕ ਜਦੋਂ ਸਾਨੂੰ ਹੁਣ ਮਿਲਦੇ ਆ ਨਾ ਉਹ ਉਸੇ ਬੱਚੇ, ਰਾਈਟ, ਹੁਣ then ਤੀਹ ਸਾਲ ਦੇ ਹੋ ਗਏ ਆ, ਉਹ ਮਿਲ ਕੇ ਸਾਨੂੰ ਜੱਫੀ ਪਾ ਕੇ ਕਹਿੰਦੇ, ਤੁਸੀਂ ਸਾਡੀ ਲਾਈਫ ਬਚਾਤੀ।
ਹੂੰ ਹੂੰ ਅੱਛਾ ਜੀ। ਹੂੰ ਸਹੀ, ਜ਼ਿੰਦਗੀ ਬਚਾਤੀ ਤੁਹਾਡੀ।
ਹਾਂ, ਸੋ then ਇਨ ਦੋ ਹਜ਼ਾਰ ਨੌ ਅਸੀਂ ਪੰਜਾਬ ਤੋਂ ਜਿਹੜੇ ਸਾਡੇ ਭਰਾ ਆਏ ਸੀਗੇ, ਦੋ ਹਜ਼ਾਰ ਨੌ ਵਿੱਚ ਸਾਨੂੰ ਪਤਾ ਲੱਗਾ ਦੋ ਸੌ ਤੋਂ ਜ਼ਿਆਦਾ ਸੜਕਾਂ ਤੇ ਸੁੱਤੇ ਆ।
ਹੂੰ ਹੂੰ ਦੋ ਹਜ਼ਾਰ ਨੌ ਦੇ ਵਿੱਚ। ਹੂੰ ਹੂੰ ਅੱਛਾ ਜੀ। ਅੱਛਾ, ਦੋ ਸੌ ਉਹਨਾਂ ਟਾਈਮਾਂ 'ਚ ਦੋ ਸੌ ਤੋਂ ਜ਼ਿਆਦਾ ਸੀਗੇ ਤੇ ਅੱਜ ਅੱਜ ਤਾਂ ਦੇਖ ਲਓ ਫਿਰ ਕਿੱਥੇ ਗਿਣਤੀ ਜਾ ਵੜੀ ਹੋਣੀ ਉਹਨਾਂ ਦੀ।
ਦੋ ਸੌ ਤੋਂ ਜ਼ਿਆਦਾ। ਹਾਂਜੀ, ਅੱਜ ਇੰਨਾ ਨਹੀਂ ਖਰਾਬ, ਅੱਜ ਇੰਨਾ ਨਹੀਂ ਖਰਾਬ, because ਜੋ ਸੇਵਾ ਉਸ ਟਾਈਮ ਹੋਈ ਨਾ, ਅਸੀਂ ਸੈੱਟ ਕਰਤਾ ਸੀ ਉਦੋਂ ਉਹ
ਹੂੰ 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 ਓਕੇ, ਜਾਣੀ ਟੀਮਾਂ ਵੰਡਤੀਆਂ, ਉਹ ਸਾਂਭਦੀਆਂ ਸੀ।
ਹਾਂ, ਅਸੀਂ ਗਵਰਨਮੈਂਟ ਨੂੰ, ਕਾਉਂਸਲ ਨੂੰ, ਹੋਰ ਫੇਥ ਲੀਡਰਸ ਨੂੰ, ਇਮੀਗ੍ਰੇਸ਼ਨ ਨੂੰ, ਡਰੱਗ ਸੈਂਟਰਸ ਨੂੰ, ਸਾਰਿਆਂ ਨੂੰ ਤਿਆਰ ਕਰਤਾ।
ਹੂੰ। ਓਕੇ।
ਤੁਸੀਂ ਇਹਨਾਂ ਨੂੰ ਇਗਨੋਰ ਨਾ ਕਰੋ, ਤੁਸੀਂ ਇਹਨਾਂ ਦੀ ਮਦਦ ਕਰੋ, ਇਹਨਾਂ ਦੀ ਹੈਲਪ ਕਰੋ।
ਹੂੰ। ਹੂੰ।
ਅਸੀਂ ਗਏ ਸੀਗੇ ਕਾਉਂਸਲ ਨੂੰ, ਅਸੀਂ ਅਮ, ਅਹ, ਨਾਂ ਨਹੀਂ ਮੈਂ ਲਊਂਗਾ, ਪਰ ਐਮਪੀ ਨਾਲ ਗੱਲ ਕੀਤੀ।
ਹੂੰ।
ਅਸੀਂ ਕਿਹਾ, ਆਹ ਦੇਖੋ, ਦੋ ਸੌ ਬੰਦਾ ਰੁਲਦਾ ਆ, ਤੁਸੀਂ ਇਹਨਾਂ ਕੁਛ ਕਰੋ।
ਹੂੰ। ਹੂੰ।
ਕਹਿੰਦੇ ਇਹ ਤਾਂ ਇਲੀਗਲ ਇਮੀਗ੍ਰੈਂਟ ਹੈ, ਇਹ ਪੰਜਾਬ ਤੋਂ ਆਇਆ, ਇਹ ਸਾਡੀ ਪ੍ਰੋਬਲਮ ਨਹੀਂ ਗੀ, ਇਹਨਾਂ ਨੇ ਲਾਅ ਬ੍ਰੇਕ ਕੀਤਾ ਆ।
ਹੂੰ।
So as far as ਕਹਿੰਦੇ as far as we're concerned, it, they don't exist in our eyes.
okay.
ਇਹ
ਤੇ ਜਿਹੜੇ ਆਪਣੇ ਗੁਰਦੁਆਰੇ ਬਣੇ ਹੋਏ ਆ, ਉਹ ਨਹੀਂ ਇਹਨਾਂ ਦੀ ਹੈਲਪ ਹੁਲਪ ਕਰਦੇ ਸੀ?
ਗੁ- ਗੁਰਦੁਆਰੇ ਦੀ ਵਿਜ਼ਨ ਹੈ ਨਾ ਜਿਹੜੀ, ਉਹ ਉੱਥੇ ਤੱਕ ਜਾਂਦੀ ਆ ਜਿੱਥੇ ਤੱਕ ਉਹਨਾਂ ਦੀ ਕੁਰਸੀ ਦੋ ਤਿੰਨ ਸਾਲ ਵਾਸਤੇ ਹੈਗੀ ਆ।
ਹਾਂਜੀ। ਓਕੇ।
ਰਾਈਟ, ਸੋ ਉਹ ਪ੍ਰੋਬਲਮ ਆ, ਬਿਗ ਪ੍ਰੋਬਲਮ, Because ਉਹ ਜ਼ਿਆਦਾ ਨਹੀਂ ਸੋਚਦੇ।
ਹੂੰ। ਹੂੰ।
ਉਹ ਕਹਿੰਦੇ ਆ ਆਪਾਂ ਲੰਗਰ ਦੇ ਦਿੰਦੇ ਆ, ਅਸੀਂ ਕਹਿੰਦੇ ਤੁਸੀਂ ਥੋੜਾ ਅਕੋਮੋਡੇਸ਼ਨ ਦਾ ਕਰੋ, ਥੋੜਾ ਹੋਰ ਮਦਦ ਕਰੋ।
ਹੂੰ। ਹੂੰ। ਹੂੰ।
ਪਰ ਹੌਲੀ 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 it's changing, ਹੌਲੀ ਹੌਲੀ ਚੇਂਜ ਆਈ ਜਾਂਦੀ ਆ।
okay. ਨਹੀਂ, ਜਿਵੇਂ ਨਾ ਪਰਸੋਂ ਅਸੀਂ ਗਏ ਤੇ ਉੱਥੇ ਸੀਗੇ ਬੰਦੇ, ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਆਪਣੇ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਬਣੇ ਆ, ਉਹਨਾਂ 'ਚ ਜਾ ਕੇ ਸੇਵਾ ਕਰ ਲਓ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਅਸੀਂ ਜਦੋਂ ਸੇਵਾ ਕਰਨ ਲੱਗਦੇ, ਸਾਨੂੰ ਕਹਿੰਦੇ ਵੀ ਤੁਹਾਡੇ 'ਚੋਂ ਸਮੈਲ ਆਉਂਦੀ ਆ।
ਗੱਲ ਸਹੀ ਆ, ਬਿਲਕੁਲ ਸਹੀ ਗੱਲ ਆ।
ਹੂੰ। ਹੂੰ।
ਸੋ ਜੇ ਸਮੈਲ ਆਉਂਦੀ ਆ, ਫਿਰ ਆਪਾਂ ਸੋਚੀਏ ਇਹਨਾਂ ਇਹਨਾਂ ਨੂੰ ਕਿੱਦਾਂ ਆਪਾਂ ਸਾਫ਼ ਕਰੀਏ, ਸਾਫ਼ ਰੱਖੀਏ, ਇਹਨਾਂ ਨੂੰ ਥੋੜਾ ਅਕੋਮੋਡੇਸ਼ਨ ਦੇਈਏ, ਕੰਮ ਲੱਭ ਕੇ ਦਈਏ।
ਹੂੰ। ਹਾਂ, ਸਾਫ਼ ਰੱਖ ਸਕਦੇ ਹਾਂ। ਹੂੰ। ਹੂੰ।
ਜੇ ਵਾਪਸ ਪੰਜਾਬ ਜਾਣਾ, ਫਿਰ ਆਪਾਂ ਵਾਪਸ ਭੇਜੀਏ।
ਉਹਦਾ ਰਾਹ ਬਣਾ ਕੇ, ਹਾਂ, ਜਰੀਆ ਬਣਾਈਏ ਕੋਈ, ਹੈ ਨਾ ਜੀ।
ਹਾਂਜੀ ਹਾਂਜੀ ਗੁਰਦੁਆਰੇ ਨੂੰ ਇੱਦਾਂ ਕਹਿਣਾ ਚਾਹੀਦਾ, ਇੱਦਾਂ ਨਹੀਂ ਕਹਿਣਾ ਚਾਹੀਦਾ ਸਮੈਲ ਆਉਂਦੀ ਆ, ਤੁਸੀਂ ਸੇਵਾ ਨਹੀਂ ਕਰ ਸਕਦੇ।
ਹੂੰ। ਹਾਂ।
ਚਲੋ ਆਪਾਂ ਜਦੋਂ ਹੁਣ ਦੇਖੋ ਦੋ ਸੌ ਦੋ ਹਜ਼ਾਰ ਨੌ, ਦਸ, ਗਿਆਰਾਂ ਆਪਾਂ ਸਿੱਖ ਮਿਸ਼ਨਰੀ ਸੁਸਾਇਟੀ ਨੇ, ਉਹਨਾਂ ਨੇ ਸਾਨੂੰ ਮਦਦ ਕੀਤੀ।
ਹੂੰ। ਓਕੇ।
ਉਹ ਕਹਿੰਦੇ ਤੁਸੀਂ ਸਾਡੇ ਸ਼ਾਵਰ ਦੀ ਫੈਸਿਲਿਟੀ ਆ ਕੇ ਯੂਜ਼ ਕਰ ਲਿਆ ਕਰੋ, ਜਦੋਂ ਨਹਾਉਣ ਧੋਣ, ਫਰੈਸ਼ ਦਸਤਾਰ, ਸਾਰਾ ਕੁਝ ਇੱਥੇ ਤੁਸੀਂ ਆ ਜਾਇਆ ਕਰੋ।
ਠੀਕ ਹੈ, ਨਹਾਉਣ ਧੋਣ ਵਾਲਾ। ਹੂੰ। ਹੂੰ। ਹੂੰ।
ਸੋ ਆਪਾਂ ਉਹ ਫੁੱਲ ਫੈਸਿਲਿਟੀ ਦਾ ਆਪਾਂ ਯੂਜ਼ ਕੀਤਾ, ਉਹਨਾਂ ਨੇ ਦਿੱਤੀ ਸੀ ਸਾਨੂੰ ਮਦਦ ਚੰਗੀ।
ਓ- ਓਕੇ ਜੀ।
ਸੋ
ਤੇ ਬਾਕੀ ਜਿਵੇਂ ਆਹ ਜਿਹੜੀਆਂ ਕਿੱਥੇ ਕਿੱਥੇ ਆਪਾਂ ਹੁਣ ਤੱਕ ਸੇਵਾ ਕਰ ਚੁੱਕੇ ਹਾਂ, ਜਿਵੇਂ ਆਹ ਜੰਗਾਂ ਲੱਗਦੀਆਂ ਜਾਂ ਹੋਰ ਹੁੰਦਾ?
ਲਾਸਟ ਈਅਰ ਮੋਰੋਕੋ, ਯੂਕਰੇਨ ਵੀ ਸਾਡੀ ਟੀਮ ਹਜੇ ਵੀ ਉੱਥੇ ਬੈਠੀ ਆ।
ਅੱਛਾ, ਆਪਣੀ ਯੂਕਰੇਨ ਦੇ ਵਿੱਚ ਜਿਹੜੀ ਜੰਗ ਚੱਲਦੀ, ਉਹਦੇ ਵਿੱਚ ਹਜੇ ਵੀ ਆਪਣੀ ਟੀਮ ਬੈਠੀ।
ਹਾਂਜੀ, ਹਜੇ ਵੀ ਸਾਡੀ ਉੱਥੇ ਲੋਕਲ ਟੀਮ ਬੈਠੀ ਆ, ਅਸੀਂ ਉਹਨਾਂ ਨੂੰ ਸਪੋਰਟ ਕਰਦੇ ਆ।
ਓਕੇ ਜੀ।
ਆਪਾਂ ਅਰਜਨਟੀਨਾ ਵੀ ਹੈਗੇ ਆ, ਦਿੱਲੀ ਵੀ ਹੈਗੇ ਆ, ਕੈਨੇਡਾ ਵੀ ਸਮੋਲ ਟੀਮ ਸਾਡੀ ਹੈਗੀ ਆ।
ਓਕੇ ਜੀ। ਠੀਕ ਹੈ ਜੀ। ਓਕੇ।
ਹਾਂਜੀ, ਸੋ ਜਿੱਥੇ ਜਿੱਥੇ ਯੂਕੇ ਦੇ ਵਿੱਚ ਨੀਅਰਲੀ ਪੱਚੀ ਲੋਕੇਸ਼ਨ।
ਇੱਥੇ ਮੈਨੂੰ ਲੱਗਦਾ ਸਕੂਲ ਵੀ ਹੈ ਨਾ ਨਿਸ਼ਕਾਮ ਵਾਲਿਆਂ ਦੇ?
ਹਾਂਜੀ,
ਉਹ ਕਿੰਨੇ ਸਕੂਲ ਆਪਣੇ ਯੂਕੇ 'ਚ ਜਾਂ ਸਾਰੇ?
ਸੱਤ ਸਕੂਲ ਆ you UK ਦੇ ਵਿੱਚ, ਇਕੱਲੇ ਯੂਕੇ ਦੇ ਵਿੱਚ। ਹਾਂਜੀ, ਜਿਹੜੀ ਸੇਵਾ ਚੱਲਦੀ ਆ ਐਟ the moment ਨਿਸ਼ਕਾਮ ਸਵਾਟ ਵੱਲੋਂ, ਉਹ ਹੈਗੀ ਆ ਜਿਹੜੇ ਬਾਹਰ ਰਹਿੰਦੇ ਆ ਉਹਨਾਂ ਨੂੰ ਮਦਦ ਕਰਨੀ, ਉਹਨਾਂ ਦੀ ਸਪੋਰਟ ਕਰਨੀ, ਉਹਨਾਂ ਨੂੰ ਦੇਖਣਾ, not just ਜਿਹੜੇ ਪੰਜਾਬ ਤੋਂ ਆਏ ਆ।
ਠੀਕ ਹੈ ਜੀ। ਹੂੰ। ਹਾਂ, ਮੀਨਜ਼ ਕੋਈ ਵੀ ਆ, ਚਾਹੇ ਕਿਤੋਂ ਵੀ ਆਇਆ, ਦੁਨੀਆ ਦੇ ਕਿਸੇ ਵੀ ਕੋਨੇ ਤੋਂ ਆਇਆ।
ਗੋਰੇ ਸਾਨੂੰ ਕਹਿੰਦੇ ਆ ਤੁਸੀਂ ਸਾਡੀ ਸੇਵਾ ਆਪ ਕਹਿੰਦੇ ਅਸੀਂ ਆਪ ਵੀ ਨਹੀਂ ਕਰ ਸਕਦੇ ਸਾਡੇ ਬੰਦਿਆਂ ਵਾਸਤੇ ਜਿੱਦਾਂ ਤੁਸੀਂ ਸਿੱਖ ਸਾਡੇ ਵਾਸਤੇ ਸੇਵਾ ਕਰਦੇ ਆ।
ਹੂੰ। ਠੀਕ ਹੈ ਜੀ।
ਸੋ ਸਾਡੀ ਤਾਂ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ।
ਹੂੰ। ਹਾਂਜੀ।
ਲੰਗਰ ਦੇਖੋ, ਆਪਾਂ ਲੰਗਰ ਤੇ ਨਹੀਂ ਲੈ ਕੇ ਜਾਂਦੇ, ਪਰ ਜਿਹੜਾ ਕਨਸੈਪਟ ਆ ਉਹ ਮਹਾਰਾਜ ਦਾ ਹੀ ਕਨਸੈਪਟ ਆ।
ਹੂੰ।
ਲੰਗਰ ਦਾ ਕਨਸੈਪਟ ਬਾਹਰ ਜਾ ਕੇ ਜਿੱਥੇ ਹੁਣ ਦੇਖੋ ਸਾਡਾ ਸਾਊਥ ਹਾਲ ਦੇ ਵਿੱਚ ਦਸ ਕੁ ਗੁਰਦੁਆਰੇ ਆ।
ਓਕੇ।
ਕੋਈ ਕਹਿ ਸਕਦਾ ਕਿਸੇ ਨੇ ਅਹ, ਕਿਸੇ ਨੂੰ ਭੁੱਖ ਲੱਗਣੀ ਸਾਊਥ ਹਾਲ ਦੇ ਵਿੱਚ?
ਹੂੰ।
ਕਦੀ ਨਹੀਂ, ਹੈਨਾ? ਪਰ ਜਿੱਥੇ ਗੁਰਦੁਆਰਾ ਹੈ ਨਹੀਂ, ਆਪਾਂ ਉੱਥੇ ਜਾਂਦੇ ਆ।
ਹੂੰ। ਉੱਥੇ ਲੰਗਰ ਲੈ ਕੇ ਜਾਂਦੇ ਆ।
ਅਸੀਂ ਕਹਿ ਲੈਂਦੇ ਆ ਕਨਸੈਪਟ ਲੰਗਰ ਦਾ, Because ਲੰਗਰ ਤੇ ਤਾਂ ਭੋਗ ਲੱਗਾ ਹੁੰਦਾ ਆ, ਹਨਾ, ਬਾਣੀ ਪੜ੍ਹੀ ਹੁੰਦੀ ਆ।
ਓਕੇ। ਹੂੰ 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 ਹੂੰ। ਹਾਂ, ਮੀਨਜ਼ ਖਾਣ ਪੀਣ ਦੀਆਂ ਚੀਜ਼ਾਂ ਉੱਥੇ ਆਪਾਂ ਲੈ ਜਾਂਦੇ ਆ।
ਸੋ ਖਾਣ ਪੀਣ, ਪਰ ਜਿਹੜੀ ਦਾ ਜਿਹੜੀ ਮੋਸਟ ਜ਼ਰੂਰੀ ਚੀਜ਼ ਆ, ਉਹ ਪਿਆਰ ਆ।
ਹੂੰ। ਹੂੰ।
ਇਹਨਾਂ ਨੂੰ ਪਿਆਰ ਦੇਣਾ ਆ, Because ਪਿਆਰ ਨਾਲ ਸਾਰਾ ਕੁਝ ਬਦਲ ਹੋ ਸਕਦਾ।
ਹੂੰ। ਸਹੀ ਗੱਲ ਹੈ ਜੀ। ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ, ਤੇ ਇਦਾਂ ਹੀ ਸੇਵਾ ਕਰਦੇ ਰਹੋ।
Thank you ਜੀ।
ਤੇ ਅੱਜ ਅੱਜ ਆਪਾਂ ਹੁਣ ਕਿੱਥੇ ਜਾਣਾ ਸੇਵਾ ਕਰਨ?
ਆਪਾਂ ਹੁਣ ਅੱਜ ਸਾਊਥ ਹਾਲ ਜਾਣਾ।
ਓਕੇ।
ਆਪਾਂ ਹੁਣ ਦੇਖੋ ਦੋ ਹਜ਼ਾਰ ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਰਾਈਟ, ਸਾਊਥ ਹਾਲ ਦਾ ਬੁਰਾ ਹਾਲ ਸੀ।
ਓਕੇ ਜੀ। ਓਕੇ, ਗਿਆਰਾਂ ਬਾਰਾਂ, ਦਸ, ਗਿਆਰਾਂ, ਬਾਰਾਂ।
ਯਾ ਦਸ, ਗਿਆਰਾਂ, ਬਾਰਾਂ ਚਿੱਕੜ ਪਿਆ ਸੀ ਚੰਗੀ ਤਰ੍ਹਾਂ। ਆਪਾਂ ਹੁਣ ਕਈ ਗੱਲਾਂ ਕਹਿ ਵੀ ਨਹੀਂ ਸਕਦੇ, right? It was that bad.
ਹੂੰ, ਸਹੀ।
ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨਾ ਖਰਾਬ ਸੀ ਹਾਲਤ, ਬਹੁਤ ਜ਼ਿਆਦਾ ਹੀ ਖਰਾਬ ਸੀ, because it was survival, but, but people had to survive.
ਸਾਊਥ ਹਾਲ ਦੀ। okay. ਹੂੰ।
So ਉਹ ਹੁਣ ਦੇਖੋ, ਹੁਣ ਅੱਜ ਜਦੋਂ ਆਪਾਂ ਜਾਓਗੇ, it's not that bad.
ਹੂੰ।
um, ਉਦੋਂ ਤਾਂ ਦੋ ਸੌ ਤਿੰਨ ਸੌ ਬੰਦਾ ਈਜ਼ੀ
ਅੱਛਾ, ਦੋ ਤਿੰਨ ਸੌ ਆਮ ਹੀ ਮਿਲ ਜਾਂਦਾ ਸੀ ਮੀਨਜ਼।
ਆਮ ਹੀ ਉੱਥੇ। ਤੁਹਾਨੂੰ ਪਤਾ ਸੀ, ਵੈਨ ਸਾਡੀ ਖੜੀ ਹੁੰਦੀ ਸੀਗੀ, ਉੱਥੇ ਲਾਈਨ ਲੱਗ ਜਾਂਦੀ ਸੀ ਦੋ ਸੌ ਬੰਦਿਆਂ ਦੀ।
ਓਕੇ। ਹੂੰ।
ਉਹਨੂੰ ਪਤਾ ਆ ਇਹਨਾਂ ਨੇ ਆਉਣਾ ਆ।
ਓਕੇ। ਓਕੇ।
And so ਉਹਨਾਂ ਨੂੰ ਸਾਨੂੰ you know ਮੇਰੇ ਕੋਲ ਫਾਈਲ ਪਈ ਆ ਉਸ ਦਿਨਾਂ ਦੀ, ਸਾਰਿਆਂ ਦੇ ਨਾਂ ਲਿਖਿਆ, ਸਾਰਾ ਕੁਝ ਲੌਗ ਕੀਤਾ, ਕਿੰਨੇ ਬੰਦੇ ਆਪਾਂ।
ਓਕੇ, ਠੀਕ ਹੈ ਜੀ।
Yeah, so uh, yeah, we could do a Netflix series on this.
okay okay.
<laughs> Seriously.
ਚਲੋ ਫਿਰ ਚੱਲਦੇ ਹਾਂ ਅੱਜ।
ਚਲੋ ਜੀ।
ਚਲੋ ਜੀ।
ਇਹ ਫੋਟੋ ਡਾਊਨਿੰਗ ਸਟਰੀਟ ਦੇ ਬਾਹਰ nineteen seventies, in the seventies, ਜਦੋਂ ਨਾ ਮਾਡਲੇ ਦਾ ਪੱਗ ਕੇਸ ਹੋਇਆ ਸੀਗਾ। Was it seventies or eighties?
ਅੱਛਾ ਜੀ।
Uh, it was uh, late, late, late seventies, yeah.
ਹਾਂਜੀ, ਐਂਡ ਉਹ ਜਦੋਂ ਆਪਾਂ ਪਟੀਸ਼ਨ ਕੀਤਾ ਸੀਗਾ, ਫਿਰ ਉੱਤੇ ਆਪਾਂ ਲੈ ਕੇ ਗਏ ਸੀਗੇ ਮਾਰਗਰੇਟ ਥੈਚਰ ਨੂੰ ਐਂਡ ਉਹਨੇ ਸੋ ਕੌਣ
ਓਕੇ ਜੀ। ਇਹ ਹੈ ਕੌਣ ਕੌਣ ਆ?
ਆ ਹੈਗਾ ਗਿਆਨੀ ਅਮੋਲਕ ਸਿੰਘ।
ਠੀਕ ਹੈ ਜੀ।
ਇਹ ਇਹ ਨਿਸ਼ਕਾਮ ਵਾਲਿਆਂ ਦਾ ਕਹਿੰਦਾ
ਜਥੇਦਾਰ।
ਹੈਡ ਹੈਡ ਆ, ਹੈਡ ਬੰਦਾ ਸੀਗਾ।
ਜਥੇਦਾਰ ਸੀਗਾ ਯਾ ਤੇ
ਹਾਂਜੀ।
ਆ ਭਾਈ ਸਾਹਿਬ ਜੀ, ਭਾਈ ਨਰੰਗ ਸਿੰਘ।
ਇਹ ਇਹ ਵੀ ਜਿਹੜੇ ਪਹਿਲਾਂ ਇੰਗਲੈਂਡ ਦੇ ਕਹਿ ਲਓ ਇਹ
ਭਾਈ ਨਰੰਗ ਸਿੰਘ।
ਜਾਣੀ ਇਹਨਾਂ ਨੇ ਜਿਹੜੀ ਇਹ ਸ਼ੁਰੂ ਕੀਤੀ ਸੀ
ਫਾਊਂਡਰਸ ਨੇ।
ਹਾਂਜੀ ਹਾਂਜੀ ਆਹ ਆਹ ਸੰਤ ਬਾਬਾ ਪੂਰਨ ਸਿੰਘ, ਇਹਨਾਂ ਨੇ ਸ਼ੁਰੂ ਕੀਤੀ।
ਨਿਸ਼ਕਾਮ ਸੇਵਾ ਸੁਸਾਇਟੀ।
That's number two.
ਠੀਕ ਹੈ ਜੀ।
Number one, number two. Giani ji was always the jathedar, overseeing everything.
ਠੀਕ ਹੈ ਜੀ। ਪ੍ਰਾਈਵੇਟ ਸਕੂਲ ਵਾਲੇ ਕਹਿੰਦੇ ਪੱਗ ਲਾ ਕੇ ਆਓ।
Private ਪ੍ਰਾਈਵੇਟ ਸਕੂਲ ਵਾਲੇ ਕਹਿੰਦੇ ਤੁਸੀਂ ਪੱਗ ਲਾ ਕੇ ਆਓ। ਸੋ ਇਹਨਾਂ ਨੇ ਪਟੀਸ਼ਨ ਕੀਤਾ ਐਂਡ I think ਇਹ ਰਾਇਲ ਐਲਬਰਟ ਹਾਲ ਵੀ ਮੈਨੂੰ ਲੱਗਦਾ ਇਹਨਾਂ ਨੇ, ਨਹੀਂ, ਹਾਈਡ ਪਾਰਕ, ਹਾਈਡ ਪਾਰਕ ਇਹਨਾਂ ਨੇ ਕੀਤੀ ਸੀਗੀ ਮਾਰਚ।
ਓਕੇ। ਓਕੇ। ਓਕੇ, ਮਾਰਚ ਕੀਤੇ।
ਉੱਥੋਂ ਫਿਰ ਤੁਰੇ ਸੀਗੇ ਐਂਡ ਉੱਥੋਂ ਫਿਰ ਡਾਊਨਿੰਗ ਸਟਰੀਟ ਨੂੰ ਆਏ।
ਠੀਕ ਹੈ ਜੀ। ਓਕੇ।
ਇੰਗਲੈਂਡ ਦੇ ਕਾਨੂੰਨ ਚੇਂਜ ਹੋ ਗਏ।
ਉਹ ਵੀ ਲੋਰਡ ਡੈਨਿੰਗ ਬੈਠਾ ਸੀਗਾ ਔਨ that case ਤੇ ਉਹਨੇ ਜਿਹੜੀ ਜੱਜਮੈਂਟ ਦਿੱਤੀ ਆ, ਉਹ ਬਹੁਤ ਵਧੀਆ ਬਿਹਤਰੀਨ ਸਿੱਖ ਕੌਮ ਦੇ ਲਈ ਆਈ ਸੀਗੀ ਵੀ ਸਿੱਖ ਇਕੱਲੇ ਕਹਿੰਦਾ ਧਰਮ ਨਹੀਂ ਹੈਗਾ, ਇੱਕ ਨੇਸ਼ਨ ਆ।
ਹੂੰ ਨੇਸ਼ਨ ਹੈ।
This is ਆਪਾਂ ਜਦੋਂ ਯੂਕੇ ਗਏ ਸੀਗੇ, ਸੋ ਆਪਾਂ ਆਪੀ ਖਿੱਚੀਆਂ, we took the photos, ਉਹਨਾਂ ਨੂੰ ਆਪਾਂ ਖਿਲਾਇਆ ਪਿਲਾਇਆ ਚੰਗੀ ਤਰ੍ਹਾਂ।
okay, ਇਹ ਜਦੋਂ ਯੂਕਰੇਨ ਗਏ ਸੀਗੇ ਜੀ। ਹੂੰ
ਸੋ ਜਿਹੜੇ ਬੰਦੇ ਬਹੁਤ ਉਹਨਾਂ ਨੂੰ ਭੁੱਖ ਲੱਗੀ ਸੀਗੀ, ਕੋਈ ਫੂਡ ਨਹੀਂ ਸੀ, ਨਥਿੰਗ, ਕੁਛ ਨਹੀਂ ਸੀਗਾ ਉਹਨਾਂ ਵਾਸਤੇ।
ਹੂੰ ਇਹ ਜਦੋਂ ਯੂਕਰੇਨ ਦੀ ਜੰਗ ਹੋਈ, ਜੰਗ ਚੱਲਦੀ ਉਹਦੇ ਉਹਦੇ 'ਚ ਗਏ ਸੀ ਆਪਾਂ।
ਹਾਂ ਯੂ ਹਾਂ ਹਾਂਜੀ। ਹੁਣ ਦੇਖੋ ਆਪ had uh, this is a this is a, oh, ਰਾਣੀ ਮਿਲੀ ਸੀਗੀ
ਓਕੇ ਜੀ।
ਹੂੰ
when when the Queen met the king.
ਹਾਂ, ਸਿੰਘ
Thing is,
ਨਹੀਂ, ਇਹ ਤਾਂ
ਦੀ
This is uh, ਆ ਵੀ ਆਇਆ ਸੀਗਾ।
ਅੱਛਾ, ਕਨਵਰ
ਕਨਵਰ ਕਰਿਆ।
ਕਨਵਾਰ ਗਰੇਵਾਲ, ਉਹ ਸਾਨੂੰ ਸਪੈਸ਼ਲੀ ਮਿਲਣ ਆਇਆ, ਠੀਕ ਹੈ।
ਵੀ ਆਇਆ ਸੀਗਾ। ਹਾਂ।
ਉੱਥੇ ਉਹਨੇ ਇੰਟਰਵਿਊ ਕੀਤੀ across the road and then ਉਹਨੇ ਦੇਖ ਲਿਆ ਸਾਈਨ, ਕਹਿੰਦਾ I need to go, ਉੱਥੇ ਆਪਾਂ ਜਾਂਦੇ ਹਾਂ।
ਹੂੰ ਆ ਪੰਜਾਬ ਚ। ਹੂੰ
And uh, this was with B B C uh, Morning Breakfast.
ਹਾਂ।
ਓਕੇ ਜੀ।
Uh, this is B B C London. That's Asim Asad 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 Asim.
Asad, yeah.
Yeah. This is when we ਸਾਨੂੰ ਅਵਾਰਡ ਮਿਲੀ ਸੀਗੀ। So ਇਹ ਇੱਥੇ he spent a whole day here.
ਹੂੰ
ਉੱਥੇ ਕੋਨੇ ਵਿੱਚ ਸੁੱਤਾ ਸੀਗਾ for about ਦੋ ਘੰਟੇ he was tired.
ਹੂੰ
So he came here, cooked for the homeless, and then he loaded the van. ਫਿਰ van jump ਕਰਕੇ then he went into ਜਾ ਕੇ ਫਿਰ ਉਹਨੇ homeless ਨੂੰ uh, ਖਿਲਾਇਆ ਪਿਲਾਇਆ, and the last thing he said to me, ਕਹਿੰਦਾ, "We need a Sikh prime minister."
ਹੂੰ।
okay.
That's the last thing he said to me.
ਨਹੀਂ, ਇਹ ਇਹ ਬੰਦਾ ਚੰਗਾ ਹੈ। ਇਹਨੇ ਬੱਚਿਆਂ ਦਾ ਜਿਹੜਾ
ਹੂੰ
Yeah.
ਖਾਣਾ ਸਕੂਲਾਂ ਦੇ ਵਿੱਚ ਜਿਹੜੇ ਗੰਦ ਗੁੰਦ ਖਿਲਾਉਂਦੇ ਸੀਗੇ,
ਹੂੰ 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 ਹੂੰ, ਹੂੰ,
ਹੂੰ
Romy Gill.
ਇਹਨੇ ਉਹਨਾਂ ਦੀ ਮੈਨਿਊ ਬਣਾਈ ਹੈ ਜਿੱਥੇ ਤਾਕਤ ਚੰਗੀ ਆ, ਖੁਰਾਕ ਚੰਗੀ ਆ,
ਓਕੇ, ਠੀਕ ਹੈ ਜੀ।
ਹਾਂ।
ਸਾਰਾ ਕੁਝ ਉਹਨਾਂ ਬੱਚਿਆਂ ਦਾ।
This is uh, Jay Rayner and Nigella Lawson.
Oh, no, no,
So we received the uh, the food. This is a very prestigious award at the Freemasons Hall, London, ਮਿਲੀ ਸੀਗੀ ਸਾਨੂੰ। Um, ਆ Jeremy Corbyn ਆਇਆ ਸੀਗਾ ਸਾਨੂੰ। You remember this?
ਅੱਛਾ, ਇਹ ਜਦੋਂ ਕੋਵਿਡ 'ਚ ਸੇਵਾ ਕੀਤੀ ਹੈ ਜੀ।
ਹਾਂਜੀ। ਉੱਤੇ ਉੱਤੇ ਲੈ ਗਿਆ ਉਹਨੂੰ, ਫਿਰ ਮੈਂ ਕਿਹਾ ਤੂੰ ਹੁੱਡੀ ਪਾ ਚੰਗੀ ਤਰ੍ਹਾਂ।
ਹੂੰ। ਲਓ ਜੀ, ਆਹ ਖੜੀ ਹੈ ਨਿਸ਼ਕਾਮ ਸਵੈਟ ਤੇ ਇਹਨਾਂ ਕੋਲੇ ਪੰਦਰਾਂ ਗੱਡੀਆਂ ਇਹੋ ਜਿਹੀਆਂ ਜੋ ਵੱਖ-ਵੱਖ ਏਰੀਏ ਜਾ ਕੇ ਲੋਕਾਂ ਦੀ ਸੇਵਾ ਕਰਦੇ ਨੇ। ਤੇ ਇੱਧਰ ਆ ਜਾਂਦਾ ਜੀ ਪੰਜਾਬ ਰੇਡੀਓ ਵਾਲਿਆਂ ਦਾ ਆਫਿਸ, ਉਹਨਾਂ ਦੇ ਬਿਲਕੁਲ ਸਾਹਮਣੇ ਇੱਧਰ ਸੀਰਾ ਕੈਸ਼ ਐਂਡ ਕੈਰੀ ਦੇ ਕੋਲੇ ਆ ਜਿਹੜੀ ਇਹ ਵੈਲਫੇਅਰ ਸੁਸਾਇਟੀ ਆ ਜਿਹੜੀ। ਉਹੀ ਗੱਲ ਆ ਵੀ ਜਿੱਥੇ ਜਿੱਥੇ ਪੰਜਾਬੀ ਜਾਂਦੇ ਆ ਝੰਡੇ ਤਾਂ ਗੱਡਦੇ ਹੀ ਆ। ਆਪਾਂ ਉਦੋਂ ਵੀਡੀਓ ਪਾਈ ਸੀਗੀ ਤਾਂ ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਹੁਣ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਤੇ ਅੱਜ ਆਪਾਂ ਉਹਨਾਂ ਦੀ ਹੈਲਪ ਕਰਨ ਚੱਲੇ ਆ। ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ ਸਾਰੇ ਪੰਜਾਬੀਆਂ ਤੇ ਪੰਜਾਬੀਅਤ ਤੇ, ਝੰਡੇ ਗੱਡੇ ਪੂਰੇ। ਤੇ ਇਹ ਨਿਸ਼ਕਾਮ ਜਿਹੜੀ ਸੇਵਾ ਸੁਸਾਇਟੀ ਆ ਇੱਥੇ ਸਿੱਖ ਵੈਲਫੇਅਰ ਤੇ ਅਵੇਅਰਨੈਸ ਟੀਮ ਆ ਜਿਹੜੀ ਇਹਨਾਂ ਦੀ, ਤੇ ਉਹਨਾਂ ਨੇ ਜਾਣੀ ਕਿ ਆਪਣੀ ਵੀਡੀਓ ਦੇਖੀ ਸੀਗੀ। ਤੁਹਾਨੂੰ ਅਸੀਂ ਐਂਬੂਲੈਂਸਾਂ ਵੀ ਦਿਖਾਉਂਦੇ ਆ, ਇਹ ਇਹਨਾਂ ਦੀ ਐਂਬੂਲੈਂਸ ਸੇਵਾ। ਕੀ ਹਾਲ ਆ ਵੀਰੇ? ਵਧੀਆ। ਬਾਬਾ ਜੀ ਸਤਿ ਸ੍ਰੀ ਅਕਾਲ। ਹਾਂ, ਐਮਰਜੈਂਸੀ ਸੇਵਾ। ਇੱਧਰ ਰੱਖਿਆ ਹੋਇਆ ਬਾਈ ਹੁਣਾਂ ਦਾ ਖਾਣ ਪੀਣ ਦਾ ਸਮਾਨ ਤੇ ਜਿਹੜੇ ਬੁੜੇ ਬਜ਼ੁਰਗ ਹੋ ਜਾਂਦੇ ਉਹਨਾਂ ਦੇ ਜਿਵੇਂ ਨੈਪੀਆਂ ਨੂਪੀਆਂ, ਸਾਰਾ ਸਮਾਨ ਐਨ ਪੂਰੇ ਚੰਗੇ ਤਰੀਕੇ ਦੇ ਨਾਲ ਇੱਥੇ ਇਹਨਾਂ ਨੇ ਯੂਨਿਟਾਂ ਬਣਾ ਕੇ ਰੱਖਿਆ ਹੋਇਆ ਸਾਰਾ ਕੁਝ। ਇੱਥੇ ਫਿਰ ਮੀਟਿੰਗ ਮੂਟਿੰਗ ਕਰਦੇ ਆ ਜੀ?
ਮੀਟਿੰਗ, ਕਾਨਫਰੰਸ, ਜੋ ਵੀ।
ਚਲੋ, ਆਹ ਅਫਰੀਕਾ 'ਚ ਚੱਲਦਾ ਹੈ ਜੀ।
ਜਿਹੜਾ ਵੀ ਕੰਮ ਆਪਾਂ ਕਰਦੇ ਆ ਨਾ, ਵੈਲਿਊ ਬੇਸਡ, ਵੈਲਿਊ ਬੇਸਡ। ਜਿਹੜੇ ਸਾਡੀ ਜਿਹੜੀ ਸਾਡੀਆਂ you know ਸਾਡੀਆਂ ਵੈਨਾਂ ਆ ਜਿਹੜੀਆਂ, they all they're named humility, love, compassion, forgiveness.
ਹੂੰ
So when our volunteers say, "Which van are you taking?", they they use these words.
ਹੂੰ
ਜਦੋਂ ਮੋਰੋਕੋ ਦੇ ਅ, ਭੁਚਾਲ ਆਇਆ ਸੀਗਾ ਮੋਰੋਕੋ ਦੇ ਵਿੱਚ, ਉੱਥੋਂ ਫਿਰ ਆਪਾਂ ਬਾਕਸ ਭਰ ਭਰ ਕੇ ਏਡ ਭੇਜਿਆ ਮੋਰੋਕੋ ਨੂੰ।
ਓਕੇ ਜੀ।
ਸੋ this was last.
ਇਹ ਬਲੈਂਕਟ ਆ ਜੀ ਇਹਨਾਂ 'ਚ?
ਨਹੀਂ, ਇਹ ਸੀਗਾ ਏਡ, ਐਨੀਥਿੰਗ, ਖਾਣਾ ਪੀਣਾ, ਮੈਡੀਸਨ, ਦਵਾਈਆਂ, ਜੋ ਵੀ ਸਾਨੂੰ, batteries, torches, whatever they needed, ਆਪਾਂ ਸਾਰਾ ਭੇਜਿਆ।
ਹਾਂਜੀ, ਓਕੇ ਓਕੇ, ਠੀਕ ਹੈ ਜੀ।
The awards, the Queen's, ਜਿਹੜੀ Queen's award
ਇਹ ਰਾਣੀ ਤੇ ਰਾਣੀ ਨੇ ਦਿੱਤੇ ਸਾਰੇ ਅਵਾਰਡ ਇਹ ਜੀ?
ਆਹ ਰਾਣੀ ਨੇ ਦਿੱਤਾ, ਆਹ ਨਾਈਜਲਾ ਲਾਸਨ ਨੇ ਦਿੱਤਾ, R B S Sikh Community Award, uh, G G two Leadership Awards in London, um, ਹੋਰ ਵੀ ਬਹੁਤ ਆ।
ਓਕੇ, ਆ ਅਲੀਜ਼ਾਬੈਥ ਨੇ ਦਿੱਤਾ ਸੀ ਰਾਣੀ ਨੇ ਜੀ।
ਹਾਂਜੀ, ਆਹ ਰਾਣੀ ਤੋਂ ਮਿਲਿਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ।
ਇਹ ਬਹੁਤ ਪ੍ਰੈਸਟੀਜੀਅਸ ਅਵਾਰਡ ਆ, ਵੈਰੀ ਪ੍ਰੈਸਟੀਜੀਅਸ, ਯਾ। ਆਹ ਦੇਖੋ, ਹੁਣ ਦੇਖੋ, ਆਹ ਟੇਬਲ ਆ ਸਾਡੇ, ਇੰਨੇ ਟੇਬਲ ਆ ਲੱਗਦੇ ਆ ਸਾਡੇ because of um, uh, twenty-five locations, so we got tables here, tables there.
ਹਾਂਜੀ, okay ਜੀ।
ਆਹ ਸਲੀਪਿੰਗ ਬੈਗ ਆ। ਆਹ ਦੇਖੋ, ਆਹ ਧੋਣ ਵਾਸਤੇ, ਉਹਨਾਂ ਵਾਸਤੇ ਆਪਾਂ ਲੈ ਕੇ ਜਾਂਦੇ ਆ ਸਾਬਣ।
ਓਕੇ, ਸਾਬਣ।
um, ਆਹ ਦੇਖੋ ਕੱਪ, ਆਹ ਕੰਟੇਨਰਸ ਆ, ਬੋਲਸ, ਚਮਚੇ, ਮੋਰ ਕੰਟੇਨਰਸ।
ਓਕੇ ਜੀ, ਓਕੇ
um, ਆਹ ਦੇਖੋ, these are gloves. ਜਦੋਂ ਆਪਾਂ when we do things, we have to we can't buy ਆ ਇੱਕ ਡੱਬਾ ਨਹੀਂ ਆਪਾਂ ਲੈ ਸਕਦੇ, ਸਾਨੂੰ ਪੈਲੇਟ ਤੇ ਪੈਲੇਟ ਲੈਣੇ ਪੈਂਦੇ ਆ because ਜਿੰਨੀ ਸਾਡੀ ਸੇਵਾ, ਪੰਜ ਹਜ਼ਾਰ ਮੀਲ ਸਾਡਾ ਜਾਂਦਾ ਇੱਕ ਹਫਤੇ ਦੇ ਵਿੱਚ।
ਓਕੇ, ਹੂੰ, ਅੱਛਾ ਜੀ, ਓਕੇ। ਤੇ ਆਪਣੀਆਂ ਫਿਰ ਉਹ ਮੈਡੀਕਲ ਸਹੂਲਤਾਂ ਵੀ ਦਿੰਦੇ ਆਪਾਂ?
ਬਹੁਤ ਕੁਛ ਹੈ ਇੱਥੇ। ਮੈਡੀਕਲ ਵੀ ਦਿੰਦਾ ਤੁਹਾਨੂੰ, ਮੈਂ ਦਿਖਾਉਂਦਾ ਮੈਡੀਕਲ, ਸਾਡੀ ਮੈਡੀਕਲ ਕਬਰਡ। ਸੋ ਇੱਥੇ ਮਾੜਾ ਜਿਹਾ, ਸੋ ਦਿਸ, ਇੱਥੇ ਸਾਡੀਆਂ ਸਾਡੀਆਂ ਦਵਾਈਆਂ
ਓਕੇ ਜੀ,
ਐਂਡ ਜੋ ਵੀ ਹੈਗਾ ਆ।
ਓਕੇ, ਮੈਡੀਕਲ ਸਹੂਲਤ ਵੀ ਨਾਲ ਚੱਲਦੀ ਆ ਜੀ।
ਮੈਡੀਕਲ ਵੀ ਚੱਲਦੀ ਆ, ਪੱਟੀਆਂ, ਡੈਂਟਿਸਟ, ਡਾਕਟਰ ਜਾਂਦੇ ਆ।
ਓਕੇ,
ਨਾਨ ਪ੍ਰਸਕ੍ਰਾਈਬ ਜਿਹੜੀ ਮੈਡੀਸਿਨ ਆਪਾਂ ਦੇ ਸਕਦੇ ਦੇ ਸਕਦੇ ਆ। ਕਦੀ ਕਦੀ ਸਾਨੂੰ ਲੈ ਕੇ ਜਾਣਾ, we have to you know hospital ਲੈ ਕੇ ਜਾਣਾ ਪੈਂਦਾ।
ਠੀਕ ਹੈ, ਜਿਹੜਾ ਬਾਹਲਾ ਸੀਰੀਅਸ ਹੋਵੇ ਬੰਦਾ।
ਹਾਂਜੀ ਹਾਂਜੀ
ਲਓ ਜੀ, ਹੁਣ ਚੱਲੇ ਆ ਸੇਵਾ ਕਰਨ। ਚਲੋ ਜੀ, ਚੱਲ ਗਏ। ਇਹ ਬੈਨ ਆ ਪੂਰੀ ਟੀਮ ਹੀ ਫਿਰ ਬਹਿੰਦੀ ਹੋਊ ਜੀ ਵਿੱਚ।
Uh, yeah, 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 yeah.
ਹਾਂ ਹਾਂ, that's good.
ਹੂੰ, ਨੌ ਜਾਣੇ ਬਹਿ ਜਾਂਦੇ ਆ ਇਹਦੇ ਵਿੱਚ।
Nine people, yeah. ਜਿਹੜੀ ਆ ਸੇਵਾ ਸ਼ੁਰੂ ਕੀਤੀ ਸੀਗੀ, it was never planned.
ਹਾਂਜੀ,
Okay.
ਇਹ ਕੋਈ ਪਲਾਨ ਨਹੀਂ ਸੀਗਾ ਇਹਦਾ। ਅਸੀਂ ਯੂਥ ਕਲੱਬ ਸੀਗਾ, ਵਨਸ ਅ ਵੀਕ ਬਸ।
ਅੱਛਾ ਜੀ।
ਹੁਣ ਦੇਖੋ ਕਿੱਥੇ ਪਹੁੰਚ ਗਿਆ ਕੰਮ ਹੈ।
ਹੂੰ
ਇਹ ਵੀ you know ਬੰਦੇ ਨੂੰ ਪਤਾ ਨਹੀਂ ਹੁੰਦਾ।
ਉਹ ਸਤਿਗੁਰਾਂ ਨੇ ਤੇਤੋਂ ਸੇਵਾ ਲੈਣੀ ਸੀਗੀ।
ਲੈਣੀ ਸੀ,
That's it, yeah.
ਇਹ ਇਹ ਹੈਗਾ ਵੀ ਤੂੰ ਇੱਕ ਇੰਸਟਰੂਮੈਂਟ ਹੈਗਾ ਉਹਨਾਂ ਦੇ ਹੱਥ, ਕਹਿੰਦਾ ਤੇਰੇ ਇੱਕ ਨਾ ਮੋਢੇ ਤੇ ਸੀਗਾ ਤੇ ਤੂੰ ਡਿਲੀਵਰ ਕਰ ਸਕਿਆ, ਜਿਹੜਾ ਆਮ ਸਾਡੇ ਵਰਗੇ ਕਹਿੰਦਾ ਬੰਦੇ ਨਹੀਂ ਡਿਲੀਵਰ ਕਰ ਸਕਦੇ।
ਹੂੰ ਹੂੰ ਫਿਰ ਇਹਦੇ ਨਾਲ ਫਿਰ ਬੰਦੇ ਵੀ ਬਹੁਤ ਜੁੜੇ ਹੋਣਗੇ ਨਿਸ਼ਕਾਮ, ਹਨਾ?
ਬਹੁਤ ਜੁੜੇ। ਸੋ ਲੋਕਡਾਊਨ ਤੋਂ ਪਹਿਲਾਂ ਸਾਡੇ ਕੋਲ ਦੋ ਹਜ਼ਾਰ ਵੋਲੰਟੀਅਰ ਸੀਗੇ।
ਓਕੇ ਜੀ।
ਹਾਂਜੀ, ਹੁਣ ਪੰਜ ਸੌ ਆ ਸੋਲਿਡ, ਜਿਹੜਾ ਐਕਟਿਵ, ਪੱਕਾ ਐਕਟਿਵ ਵੋਲੰਟੀਅਰ ਆ।
ਤੇ ਹੁਣ ਕਿੰਨੇ ਆ ਜੀ? ਓਕੇ, ਜਿਹੜੇ ਪੱਕੇ ਹੀ ਆ। ਓਕੇ, ਠੀਕ ਹੈ ਜੀ।
ਸੋ।
ਅੱਜ ਆਪਾਂ ਫੇਰ ਆਏ ਆ ਕੁਆਲਿਟੀ ਫੂਡ ਕੋਲੇ ਹੀ ਕੇ ਆਏ ਆ ਬਾਈ ਉਹਨਾਂ ਨੂੰ, ਰਣਜੀਤ ਬਾਈ ਉਹਨਾਂ ਨੂੰ ਨਾਲ।